ਟਰੰਪ ਸਰਕਾਰ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਲੋਕਾਂ ਨੂੰ ਵਾਪਸ ਭੇਜਦੀ ਪਈ ਹੈ ਤੇ ਤੁਸੀਂ ਪੰਜ ਲੱਖ ਵਿੱਚ ਯੂ ਐਸ ਏ the visa ਲਵਾਉਣ ਦਾ ਦਾਅਵਾ ਕਰ ਰਹੇ ਹੋ। ਗੱਲ ਕੁਝ ਹਜ਼ਮ ਨਹੀਂ ਹੋਈ।
ਜਿਹੜੇ ਲੋਕੀ ਬਾਰਡਰ ਟੱਪ ਟੱਪ ਕੇ ਉਧਰ ਜਾ ਰਹੇ ਸੀਗੇ, ਉਹਨਾਂ ਨੇ ਉਹਦੇ ਤੇ ਕਮਾਂਡ ਕੱਸੀ ਹੈ, ਨਾ ਕਿ ਉਹ ਇੱਥੋਂ ਦੇ ਜਾਣ ਵਾਲੇ ਸਟੂਡੈਂਟ ਵੀਜ਼ੇ ਤੇ ਬੱਚਿਆਂ ਦੇ ਲਈ ਕੋਈ ਪਰੇਸ਼ਾਨੀ ਦਾ ਕਾਰਨ ਹੈ। ਸੋ ਟਰੰਪ ਸਰਕਾਰ ਨੇ ਜੋ ਵੀ ਕੀਤਾ, ਸਹੀ ਕੀਤਾ। ਤੇ ਜਿੰਨੀ ਵੀ ਨਿਊਜ਼ ਆ ਰਹੀ ਹੈ ਕਿ ਟਰੰਪ ਸਰਕਾਰ ਜਹਾਜ਼ ਭਰ ਭਰ ਕੇ ਇੰਡੀਆ ਭੇਜ ਰਹੀ ਹੈ, ਇੰਨੇ ਪੰਜਾਬੀ ਆ ਗਏ, ਇੰਨੇ ਇੰਡੀਅਨਸ ਆ ਗਏ,
ਤੁਹਾਨੂੰ ਏਦਾਂ ਕਿਉਂ ਲੱਗਦਾ?
ਕਿਸੇ ਵੀ ਨਿਊਜ਼ ਚੈਨਲ ਤੇ ਇੱਕ ਵਾਰੀ ਵੀ ਮੈਨੂੰ ਦੱਸ ਦਿਓ ਕਿ ਇਹ ਸ਼ਬਦ ਲਿਖਿਆ ਹੋਵੇ ਕਿ ਉਹਨੇ ਕਿਸੇ ਸਟੂਡੈਂਟ ਨੂੰ ਭੇਜਿਆ।
ਨਹੀਂ, ਜਿਹੜੀ ਇੰਨੀ ਪੰਜਾਬੀਆਂ 'ਚ ਦਹਿਸ਼ਤ ਫੈਲੀ ਹੈ, ਉਹ ਫਿਰ ਝੂਠ ਹੈ?
ਕਿਸੇ ਵੀ ਨਿਊਜ਼ ਦੇ ਵਿੱਚ ਇਹ ਆ ਰਿਹਾ ਕਿ ਉਹਨਾਂ ਨੇ ਕਿਸੇ ਸਟੂਡੈਂਟ ਨੂੰ ਚੁੱਕ ਕੇ ਵਾਪਸ ਭੇਜਿਆ?
ਪੰਜ ਸਾਲ ਬਾਅਦ ਡਾਇਰੈਕਟ ਗ੍ਰੀਨ ਕਾਰਡ ਹੈ?
ਯੈਸ, ਮਤਲਬ ਬੱਚੇ ਦੇ ਪੰਜ ਸਾਲ ਕੰਪਲੀਟ ਹੋਏ, ਉਹਨੇ ਆਪਣੇ ਗ੍ਰੀਨ ਕਾਰਡ ਲੈ ਲੈਣਾ।
ਟਰੰਪ ਸਰਕਾਰ ਅਮਰੀਕਾ ਤੋਂ ਜਹਾਜ਼ ਭਰ ਭਰ ਕੇ ਲੋਕਾਂ ਨੂੰ ਵਾਪਸ ਭੇਜਦੀ ਪਈ ਹੈ ਤੇ ਤੁਸੀਂ ਪੰਜ ਲੱਖ ਵਿੱਚ ਯੂ ਐਸ ਏ the visa ਲਵਾਉਣ ਦਾ ਦਾਅਵਾ ਕਰ ਰਹੇ ਹੋ। ਗੱਲ ਕੁਝ ਹਜ਼ਮ ਨਹੀਂ ਹੋਈ।
ਜੀ, ਟਰੰਪ ਸਰਕਾਰ ਨੇ ਜਿਹੜੇ ਬੱਚੇ ਵਾਪਸ ਭੇਜ ਰਹੀ ਹੈ, ਉਹ ਇਲੀਗਲ ਇਮੀਗ੍ਰੈਂਟਸ ਦੀ ਗੱਲ ਹੋ ਰਹੀ ਹੈ। ਜਿਹੜੇ ਲੋਕੀ ਬਾਰਡਰ ਟੱਪ ਟੱਪ ਕੇ ਉੱਧਰ ਜਾ ਰਹੇ ਸੀਗੇ, ਉਹਨਾਂ ਨੇ ਉਹਦੇ ਤੇ ਕਮਾਂਡ ਕੱਸੀ ਹੈ, ਨਾ ਕਿ ਉਹ ਇੱਥੋਂ ਦੇ ਜਾਣ ਵਾਲੇ ਸਟੂਡੈਂਟ ਵੀਜ਼ੇ ਤੇ ਬੱਚਿਆਂ ਦੇ ਲਈ ਕੋਈ ਪਰੇਸ਼ਾਨੀ ਦਾ ਕਾਰਨ ਹੈ। ਉਲਟਾ ਮੈਂ ਤੇ ਟਰੰਪ ਸਰਕਾਰ ਦਾ thanks ਕਰਾਂਗਾ ਜਿਨ੍ਹਾਂ ਨੇ ਆ ਕੇ ਇਸ ਤਰ੍ਹਾਂ ਦੇ ਡਿਸੀਜਨ ਲਏ ਹੈ, ਕਿਉਂਕਿ ਇਹਨਾਂ ਦੇ ਐਸੇ ਡਿਸੀਜਨ ਲੈਣ ਦੇ ਨਾਲ ਹੀ ਜਿਹੜੇ ਬੱਚੇ U S A student visa ਤੇ ਉੱਥੇ ਜਾਂਦੇ ਸੀ, ਜਿਹੜਾ ਕਿ ਅਸੀਂ ਡੇਲੀ ਨਿਊਜ਼ 'ਚ ਸੁਣਦੇ ਸੀ ਕਿ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ। ਬੱਚਿਆਂ ਨੂੰ ਕੰਮ ਕਿਉਂ ਨਹੀਂ ਸੀ ਮਿਲ ਰਿਹਾ? ਕਿਉਂਕਿ ਇਲੀਗਲ ਇਮੀਗ੍ਰੈਂਟਸ ਜਿਹੜੇ ਕਿ ਗੈਰ ਕਾਨੂੰਨੀ ਢੰਗ ਨਾਲ ਉੱਥੇ ਜਾਂਦੇ ਨੇ, ਗੈਰ ਕਾਨੂੰਨੀ ਢੰਗ ਨਾਲ ਜਿਹੜੇ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦੇ ਕਰਕੇ ਹੀ ਸਾਡੇ ਬੱਚਿਆਂ ਨੂੰ ਉੱਥੇ ਕੰਮ ਕਿਉਂ ਨਹੀਂ ਮਿਲ ਰਿਹਾ ਸੀਗਾ। ਇੱਕ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਉਣਾ। ਸਾਡਾ ਇੱਕ ਬੱਚਾ ਉੱਥੇ ਗਿਆ ਸਟੂਡੈਂਟ ਵੀਜ਼ਾ ਤੇ, ਉਹ ਜਾ ਕੇ ਆਪਣਾ ਕੰਮ ਲੱਭਣ ਗਿਆ। ਪਹਿਲਾਂ ਉਹਨੂੰ ਕੰਮ ਲੱਭਣ 'ਚ ਦਿੱਕਤ ਆ ਰਹੀ ਸੀ। ਦਿੱਕਤ ਵਿੱਚ ਉਹਨੂੰ ਕੀ ਪ੍ਰੋਬਲਮ ਆ ਰਹੀ ਸੀ? ਉਹ ਇੱਕ ਨੰਬਰ ਦੇ ਵਿੱਚ ਸਟੂਡੈਂਟ ਵੀਜ਼ਾ ਪੰਜ ਸਾਲ ਦਾ ਲੈ ਕੇ ਸਾਡੇ ਕੋਲ ਗਿਆ ਸੀਗਾ। ਉਹ ਉੱਥੇ ਜਾਂਦਾ ਸੀ, ਕਿਸੇ ਰੈਸਟੋਰੈਂਟ 'ਚ ਜਾ ਕੇ ਇੰਟਰਵਿਊ ਦਿੰਦਾ ਸੀਗਾ। ਉਹ ਕਹਿੰਦੇ ਸੀ ਕਿ ਕੋਈ ਕਹਿੰਦਾ ਸੀ ਤੂੰ ਸਟੂਡੈਂਟ ਹੈ, ਆਪਾਂ ਤੈਨੂੰ ਤਾਂ ਨਹੀਂ ਰੱਖਣਾ। ਕੋਈ ਕਹਿੰਦਾ ਸੀਗਾ ਯਾਰ ਤੂੰ ਆ ਜਾ, ਕੋਈ ਨਹੀਂ, ਤੈਨੂੰ ਚਾਰ ਡਾਲਰ ਦੇਵਾਂਗੇ, ਤੈਨੂੰ ਪੰਜ ਡਾਲਰ ਦੇਵਾਂਗੇ। ਬੱਚਾ ਮੈਨੂੰ ਸਵਾਲ ਕਰਦਾ ਸੀਗਾ ਕਿ ਸਰ, ਮੈਂ ਐਸਾ ਕਿਹੜਾ ਗੁਨਾਹ ਕੀਤਾ ਹੈ ਕਿ ਜੇ ਮੇਰੀ ਵੇਜ ਇਨਕਮ ਦਸ ਡਾਲਰ, ਗਿਆਰਾਂ ਡਾਲਰ ਬਣਦੀ ਹੈ ਤੇ ਇਹ ਮੈਨੂੰ ਚਾਰ ਡਾਲਰ, ਪੰਜ ਡਾਲਰ ਦੀ ਕਿਉਂ ਆਫਰ ਕਰ ਰਹੇ ਨੇ? ਇਹਦਾ ਜਵਾਬ ਸੀਗਾ ਇਲੀਗਲ ਇਮੀਗ੍ਰੈਂਟਸ ਜਿਹੜੇ ਉੱਥੇ ਡੌਂਕੀਆਂ ਲਾ ਕੇ ਜਾਂਦੇ ਸੀ, ਉਹਨਾਂ ਕੋਲ ਕੋਈ ਵੀ ਵੀਜ਼ਾ ਸਟੇਟਸ ਨਹੀਂ ਸੀ ਹੁੰਦਾ। ਸੋ ਜਿਹੜੇ ਬੰਦੇ ਉਹਨਾਂ ਨੂੰ ਪਨਾਹ ਦਿੰਦੇ ਸੀ, ਕੰਮ ਦਿੰਦੇ ਸੀ, ਉਹ ਉਹਨਾਂ ਦਾ ਫਾਇਦਾ ਚੁੱਕਦੇ ਸੀ। ਉਹ ਉਹਨਾਂ ਨੂੰ ਚਾਰ ਡਾਲਰ, ਪੰਜ ਡਾਲਰ ਦੇ ਹਿਸਾਬ ਨਾਲ ਪੈਸੇ ਦਿੰਦੇ ਸੀਗੇ, ਜਦ ਕਿ ਇੱਕ ਨੰਬਰ ਤੇ ਜਿਹੜਾ ਬੱਚਾ ਉੱਥੇ ਜਾਂਦਾ, ਉਹਨੂੰ ਉਹਨਾਂ ਨੂੰ ਦਸ ਡਾਲਰ, ਗਿਆਰਾਂ ਡਾਲਰ ਦੇਣੇ ਪੈਂਦੇ, ਯਾਨੀ ਕਿ ਡਬਲ ਡਾਲਰ ਰੇਟ ਦੇਣਾ ਪੈਂਦਾ।
ਸੋ ਉਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਸੀਗਾ। ਇਹ ਚੀਜ਼ ਟਰੰਪ ਸਰਕਾਰ ਨੇ ਜਦੋਂ ਦੇ ਆ ਕੇ ਸਾਂਭੀ ਹੈ, ਇਸ ਚੀਜ਼ ਤੋਂ ਬਾਅਦ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲੇਗਾ ਤੇ ਖੁੱਲ੍ਹਾ ਰੁਜ਼ਗਾਰ ਮਿਲੇਗਾ। ਇਹ ਨਹੀਂ ਅੱਗੇ ਬੱਚਿਆਂ ਨੂੰ ਜਾ ਕੇ ਉੱਥੇ ਨੌਕਰੀਆਂ ਲੱਭਣੀਆਂ ਪੈਂਦੀਆਂ ਸੀ ਜਾਂ ਉੱਥੇ ਦਿੱਕਤ ਪਰੇਸ਼ਾਨੀ ਹੁੰਦੀ ਸੀ, ਬਟ ਹੁਣ ਬੱਚਿਆਂ ਨੂੰ ਉੱਥੇ ਜਾ ਕੇ ਈਜ਼ੀਲੀ, ਚਾਹੇ ਉਹ ਗਰੋਸਰੀ ਸਟੋਰਸ ਹੋਣ, ਚਾਹੇ ਉਹ ਪੰਪ ਹੋਣ, ਚਾਹੇ ਉਹ ਗੈਸ ਸਟੇਸ਼ਨ ਹੈ, ਚਾਹੇ ਉਹ ਫਿਊਲ ਪੰਪਸ ਨੇ, ਉਹਨਾਂ ਨੂੰ ਹਰ ਜਗ੍ਹਾ ਈਜ਼ੀਲੀ ਜੌਬ ਮਿਲੇਗੀ, ਐਜ਼ ਵੈਲ ਐਜ਼ ਸਟਰਗਲ ਬਿਲਕੁਲ ਵੀ ਨਹੀਂ ਕਰਨਾ ਪਏਗਾ। ਸੋ ਟਰੰਪ ਸਰਕਾਰ ਨੇ ਜੋ ਵੀ ਕੀਤਾ ਸਹੀ ਕੀਤਾ ਹੈ। ਇਹ ਜਿੰਨੀ ਵੀ ਨਿਊਜ਼ ਆ ਰਹੀ ਹੈ ਕਿ ਟਰੰਪ ਸਰਕਾਰ ਜਹਾਜ਼ ਭਰ ਭਰ ਕੇ ਇੰਡੀਆ ਭੇਜ ਰਹੀ ਹੈ, ਇੰਨੇ ਪੰਜਾਬੀ ਆ ਗਏ, ਇੰਨੇ ਇੰਡੀਅਨਸ ਆ ਗਏ ਜਾਂ ਕਿਸੇ ਹੋਰ, ਦੇਖੋ ਜਦੋਂ ਐਦਾਂ ਦਾ ਕੰਮ ਹੋ ਰਿਹਾ, ਕਿਤੇ ਵੀ ਕਿਸੇ ਵੀ ਨਿਊਜ਼ ਚੈਨਲ ਤੇ ਇੱਕ ਵਾਰੀ ਵੀ ਮੈਨੂੰ ਦੱਸ ਦਿਓ ਕਿ ਇਹ ਸ਼ਬਦ ਲਿਖਿਆ ਹੋਵੇ ਕਿ ਉਹਨੇ ਕਿਸੇ ਸਟੂਡੈਂਟ ਨੂੰ ਭੇਜਿਆ।
ਤੁਹਾਨੂੰ ਏਦਾਂ ਕਿਉਂ ਲੱਗਦਾ? ਨਹੀਂ, ਜਿਹੜੀ ਇੰਨੀ ਪੰਜਾਬੀਆਂ 'ਚ ਦਹਿਸ਼ਤ ਫੈਲੀ ਹੈ, ਉਹ ਫਿਰ ਝੂਠ ਹੈ?
ਦੇਖੋ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੇ ਵੀ ਬੰਦਿਆਂ ਦੀ ਹਰ ਨਿਊਜ਼ ਚੈਨਲ ਜਾਂ ਜਿੰਨੇ ਵੀ ਬੰਦੇ ਭੇਜੇ ਆ, ਉਹਨਾਂ ਦੇ ਨਾਲ ਗੈਰ ਕਾਨੂੰਨੀ ਜਾਂ ਇਲੀਗਲ ਇਮੀਗ੍ਰੈਂਟਸ ਦਾ ਨਾਮ ਜੁੜਿਆ ਗਿਆ। ਕਿਸੇ ਵੀ ਨਿਊਜ਼ ਚੈਨਲ ਤੇ ਜਾਂ ਕਿਸੇ ਵੀ ਨਿਊਜ਼ ਦੇ ਵਿੱਚ ਇਹ ਆ ਰਿਹਾ ਕਿ ਉਹਨਾਂ ਨੇ ਕਿਸੇ ਸਟੂਡੈਂਟ ਨੂੰ ਚੁੱਕ ਕੇ ਵਾਪਸ ਭੇਜਿਆ, ਉਹਨਾਂ ਨੇ ਕਿਸੇ ਸਿਟੀਜ਼ਨ ਨੂੰ ਭੇਜ ਚੁੱਕ ਕੇ ਵਾਪਸ ਭੇਜਿਆ? ਨਹੀਂ। ਜੇ ਇੱਕ ਜਹਾਜ਼ 'ਚ ਦੋ ਚਾਰ ਸੌ ਪੰਜ ਸੌ ਬੰਦਾ ਆਇਆ ਤੇ ਕੀ ਯੂ ਐਸ ਏ ਦੇ ਵਿੱਚ ਦੋ ਚਾਰ ਸੌ ਪੰਜਾਬੀ ਰਹਿੰਦੇ ਸੀਗੇ ਜਾਂ ਦੋ ਚਾਰ ਸੌ ਇੰਡੀਅਨਸ ਰਹਿੰਦੇ ਸੀ? ਲੱਖਾਂ ਦੇ ਹਿਸਾਬ ਨਾਲ ਉੱਥੇ ਪੰਜਾਬੀ ਵਸ ਰਹੇ ਨੇ, ਲੱਖਾਂ ਦੇ ਹਿਸਾਬ ਨਾਲ ਉੱਥੇ ਸਾਡੇ ਇੰਡੀਅਨਸ ਰਹਿ ਰਹੇ ਨੇ, ਬੜੀ ਸਕਸੈਸਫੁਲ ਜ਼ਿੰਦਗੀ ਆਪਣੀ ਜੀ ਰਹੇ ਨੇ। ਜਿਹੜੇ ਇੱਕ ਨੰਬਰ 'ਚ ਰਹਿ ਰਹੇ ਨੇ, ਜਿਹੜੇ ਬਾਰਡਰ ਟੱਪ ਕੇ ਗਏ ਸੀਗੇ ਜਾਂ ਇਲੀਗਲ ਤਰੀਕੇ ਨਾਲ ਕਿਸੇ ਨਾ ਕਿਸੇ ਤਰੀਕੇ ਟੱਪੇ ਸੀਗੇ, ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਬਟ ਸਾਡੇ ਸਟੂਡੈਂਟਸ ਲਈ ਇਹ ਬੜੀ ਗੋਲਡਨ ਓਪਰਚੁਨਿਟੀ ਹੈ ਕਿ ਉਹਨਾਂ ਨੂੰ ਰੁਜ਼ਗਾਰ ਖੁੱਲ੍ਹਾ ਮਿਲੇਗਾ, ਉਹਨਾਂ ਨੂੰ ਦਿੱਤਾ ਹੋਇਆ ਕਾਨੂੰਨ ਦੇ ਅਕੋਰਡਿੰਗਲੀ ਜੋ ਉਹਨਾਂ ਦਾ ਵੇਜ ਇਨਕਮ ਹੈ, ਜੋ ਕਿ ਉਹਨਾਂ ਨੂੰ ਨਹੀਂ ਮਿਲ ਰਿਹਾ ਸੀਗਾ, ਉਹ ਵੀ ਹੁਣ ਪੂਰਾ ਮਿਲੇਗਾ। ਜਾਂ ਕਿਉਂਕਿ ਸ਼ਾਰਟੇਜ ਆਫ ਜਿਹੜੇ ਨਾਨ ਇਮੀਗ੍ਰੈਂਟਸ ਜਿਹੜੀ ਜੋ ਹੋ ਜਾਏਗੀ, ਤਾਂ ਆਬਵੀਅਸਲੀ ਉਸੇ ਹੀ ਇਮੀਗ੍ਰੈਂਟਸ ਨੂੰ ਹੀ ਦੇਣਾ ਪਏਗਾ ਉਹਨਾਂ ਨੂੰ ਜਿਹੜੀ ਜੌਬ ਹੈ, ਕਿਉਂਕਿ ਹਰ ਇੱਕ ਨੂੰ ਦੇਖੋ ਆਪਣੀ ਕੰਟਰੀ ਦੇ ਵਿੱਚ ਬਿਜ਼ਨਸ ਚਲਾਉਣ ਲਈ ਹਰ ਇੱਕ ਓਨਰ ਨੂੰ ਕੋਈ ਨਾ ਕੋਈ ਹੈਲਪਰ ਦੀ ਲੋੜ ਪੈਂਦੀ ਹੈ। ਸੋ ਉਹਨਾਂ ਨੂੰ ਫਿਰ ਇਹਨਾਂ ਨੂੰ ਪੂਰਾ ਵੇਜ ਇਨਕਮ ਦੇਣਾ ਹੀ ਪਵੇਗਾ।
ਤੁਹਾਡੇ ਹਿਸਾਬ ਨਾਲ ਮਤਲਬ ਜੋ ਵੀ ਹੋ ਰਿਹਾ, ਠੀਕ ਹੋ ਰਿਹਾ?
ਬਿਲਕੁਲ ਜੀ, ਬਿਲਕੁਲ। ਮੈਂ ਤੇ ਇਹੀ ਕਹਾਂਗਾ ਕਿ ਜੋ ਵੀ ਟਰੰਪ ਸਰਕਾਰ ਨੇ ਆ ਕੇ ਕੀਤਾ ਹੈ, ਇਹ ਪਹਿਲੀ ਗਵਰਨਮੈਂਟ ਨੂੰ ਵੀ ਕਰ ਲੈਣਾ ਚਾਹੀਦਾ ਸੀਗਾ। ਇਹ ਟਰੰਪ ਸਰਕਾਰ ਨੇ ਜਦੋਂ ਆ ਕੇ ਅਹੁਦਾ ਸਾਂਭਿਆ, ਉਹਨਾਂ ਨੇ ਜਿਹੜਾ ਡਿਸੀਜਨ ਲਿਆ, ਮੈਕਸੀਕੋ ਬਾਰਡਰਾਂ ਦੇ ਉੱਤੇ ਇੰਨੀ ਸਖਤੀ ਕੀਤੀ ਹੈ, ਮਤਲਬ ਦਸ ਦਸ ਵੀਹ ਵੀਹ ਫੁੱਟ ਦੀ ਦੂਰੀ ਤੇ ਉਹਨਾਂ ਨੇ ਮਤਲਬ ਗੱਡੀਆਂ ਭਰ ਭਰ ਕੇ ਆਪਣੀ ਸਿਕਿਉਰਿਟੀ ਤੈਨਾਤ ਕੀਤੀ ਹੈ। ਕਾਹਦੇ ਵਾਸਤੇ ਕੀਤੀ ਹੈ? ਇਸੇ ਲਈ ਕੀਤੀ ਹੈ ਕਿ ਗੈਰ ਕਾਨੂੰਨੀ ਢੰਗ ਨਾਲ ਤੁਸੀਂ ਨਾ ਆਓ। ਪੰਜ ਅੰਬੈਸੀਆਂ ਜੀ, ਦਿੱਲੀ, ਮੁੰਬਈ, ਚੇਨਈ, ਹੈਦਰਾਬਾਦ ਤੇ ਕੋਲਕਾਤਾ। ਉੱਥੇ ਜਾਓ, ਇੰਟਰਵਿਊ ਦਿਓ, ਦੋ ਮਿੰਟ ਦੀ ਇੰਟਰਵਿਊ ਹੈ, ਵੀਜ਼ਾ ਲਓ, ਪੰਜ ਸਾਲ ਦਾ ਵੀਜ਼ਾ ਹੈ।
ਐਂਡ ਗੁੱਡ ਨਿਊਜ਼ ਉਹਨਾਂ ਨੇ ਆ ਕੇ ਨਾਲ ਦੀ ਨਾਲ ਇਹ ਕਹਿ ਦਿੱਤੀ ਹੈ ਕਿ ਪੰਜ ਸਾਲ ਤੋਂ ਬਾਅਦ ਹੁਣ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਏਗੀ। ਬੱਚਾ ਆਏਗਾ, ਪੰਜ ਸਾਲ ਬਾਅਦ ਡਾਇਰੈਕਟ ਗ੍ਰੀਨ ਕਾਰਡ ਮਿਲੇਗਾ।
ਪੰਜ ਸਾਲ ਬਾਅਦ ਡਾਇਰੈਕਟ ਗ੍ਰੀਨ ਕਾਰਡ ਹੈ?
ਯੈਸ, ਮਤਲਬ ਬੱਚੇ ਦੇ ਪੰਜ ਸਾਲ ਕੰਪਲੀਟ ਹੋਏ, ਉਹਨੇ ਆਪਣੇ ਗ੍ਰੀਨ ਕਾਰਡ ਲੈ ਲੈਣਾ। ਸੋ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ। ਐਜ਼ ਵੈਲ ਐਜ਼ ਪੜ੍ਹਾਈ ਦੇ ਦੌਰਾਨ ਉਹਨਾਂ ਨੂੰ ਮਹੀਨੇ ਦਾ ਅੱਸੀ ਘੰਟੇ ਵਰਕਿੰਗ ਰਾਈਟਸ ਹੈ। ਇੱਕ ਨੰਬਰ 'ਚ ਉਹ ਆਪਣਾ ਕੰਮ ਕਰਨਗੇ ਤੇ ਜੋ ਉਹਨਾਂ ਦਾ ਬਣਦਾ ਵੇਤਨ ਹੈ, ਉਹ ਉਹਨਾਂ ਨੂੰ ਮਿਲੇਗਾ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਤੋਂ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਨਲੀਗਲ ਇਮੀਗ੍ਰੈਂਟਸ ਦੀ ਜ਼ਿਆਦਾ ਗਿਣਤੀ ਹੋਣ ਦੇ ਕਾਰਨ ਉਹਨਾਂ ਨੂੰ ਆਪਣੀ ਵੇਜ ਇਨਕਮ ਦੇ ਨਾਲ ਸਮਝੌਤਾ ਕਰਨਾ ਪੈਂਦਾ ਸੀ, ਚਾਰ ਡਾਲਰ, ਪੰਜ ਡਾਲਰ ਤੇ ਕੰਮ ਕਰਨਾ ਪੈਂਦਾ ਸੀ ਤੇ ਉਹਨਾਂ ਨੂੰ ਅੱਸੀ ਅੱਸੀ ਘੰਟੇ ਵੀ ਕੰਮ ਨਹੀਂ ਸੀ ਮਿਲਦਾ। ਹੁਣ ਉਹਨਾਂ ਨੂੰ ਅੱਸੀ ਘੰਟੇ ਵਰਕਿੰਗ ਰਾਈਟਸ ਜਿਹੜੇ ਹੈਗੇ, ਉਹਦੇ ਅਕੋਰਡਿੰਗ ਕੰਮ ਵੀ ਮਿਲੇਗਾ ਤੇ ਉਹਨਾਂ ਦਾ ਬਣਦਾ ਵੇਜ ਇਨਕਮ ਵੀ ਮਿਲੇਗਾ। ਨਾਲ ਦੀ ਨਾਲ ਪੰਜ ਸਾਲ ਕੰਪਲੀਟ ਕਰਨ ਤੋਂ ਬਾਅਦ ਉਹਨਾਂ ਨੂੰ ਗ੍ਰੀਨ ਕਾਰਡ ਵੀ ਮਿਲੇਗਾ।
ਵਾਓ! ਹੁਣ ਤੁਸੀਂ ਦੱਸ ਸਕਦੇ ਹੋ ਇਹਦੇ ਲਈ ਸਾਨੂੰ ਕੌਣ-ਕੌਣ ਐਲੀਜੀਬਲ ਹੈਗਾ ਹੈ?
ਜੀ ਦੇਖੋ, ਇਹਦੇ ਲਈ ਜਿਹੜੇ ਬੱਚੇ ਨੇ ਪਲੱਸ ਟੂ ਕੀਤੀ ਹੈ,
ਪਹਿਲਾਂ ਪਲੱਸ ਟੂ ਵਾਲਾ ਹੀ ਜਾ ਸਕਦਾ ਹੈ ਕਿ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਵਾਲਾ ਵੀ ਜਾ ਸਕਦਾ ਹੈ?
ਜੀ, ਮਿਨੀਮਮ ਕੁਆਲੀਫਿਕੇਸ਼ਨ ਪਲੱਸ ਟੂ ਚਾਹੀਦੀ ਹੈ। ਜਿਹਨੇ ਪਲੱਸ ਟੂ ਕੀਤੀ ਹੈ, ਗ੍ਰੈਜੂਏਸ਼ਨ ਵਾਲਾ ਤੇ ਜਾ ਹੀ ਸਕਦਾ, ਬਟ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਹੈ ਪਲੱਸ ਟੂ ਚਾਹੀਦੀ ਹੈ, ਬਿਨਾ ਆਇਲਸ। ਮਤਲਬ ਆਇਲਸ ਕੀਤੀ ਹੈ ਠੀਕ ਹੈ, ਨਹੀਂ ਕੀਤੀ ਕੋਈ ਦਿੱਕਤ ਨਹੀਂ। ਕਈ ਬੱਚਿਆਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦੇ ਨੇ ਕਿ ਅਸੀਂ ਆਇਲਸ ਨਹੀਂ ਕੀਤੀ, ਕੀ ਪਤਾ ਕੈਨੇਡਾ ਤੇ ਆਸਟ੍ਰੇਲੀਆ ਵਾਂਗੂ ਇਹਨਾਂ ਨੇ ਵੀ ਛੇ ਸੱਤ ਬੈਂਡ ਤੇ ਨਹੀਂ ਮੰਗ ਲੈਣੇ। ਇਸ ਤਰ੍ਹਾਂ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ। ਬਿਨਾ ਆਇਲਸ ਪਲੱਸ ਟੂ ਕੀਤੀ ਹੈ, ਪੰਜ, ਸੱਤ, ਦਸ ਸਾਲ ਤੱਕ ਦਾ ਗੈਪ ਹੈ, ਤੁਸੀਂ ਐਲੀਜੀਬਲ ਹੋ। ਸਿਰਫ ਤੇ ਸਿਰਫ ਦੋ ਮਿੰਟ ਦੀ ਇੰਟਰਵਿਊ, ਜਿਹਦੇ ਬਾਅਦ ਜਿਹਦੇ ਵਿੱਚ ਤੁਹਾਡੀ ਪ੍ਰੀਵੀਅਸ ਐਜੂਕੇਸ਼ਨ, ਤੁਹਾਡੀ ਗੈਪ ਜਸਟੀਫਿਕੇਸ਼ਨ, ਅੱਗੇ ਕਿਹੜੀ ਯੂਨੀਵਰਸਿਟੀ ਚੂਜ਼ ਕੀਤੀ ਹੈ, ਕਿਹੜਾ ਕੋਰਸ ਲਿਆ ਹੈ, ਕੋਰਸ ਦੇ ਵਿੱਚ ਕੀ ਕੀ ਸਬਜੈਕਟਸ ਨੇ ਜਾਂ ਤੁਹਾਡੀ ਪੜ੍ਹਾਈ ਤੇ ਪੈਸਾ ਕੌਣ ਲਾ ਰਿਹਾ, ਇਦਾਂ ਦੇ ਪੰਜ ਸੱਤ ਸਵਾਲ ਜਿਹੜੇ ਤੁਹਾਡੇ ਤੋਂ ਪੁੱਛੇ ਜਾਣਗੇ, ਜਿਹਦੀ ਕਿ ਸਾਰੀ ਦੀ ਸਾਰੀ ਤਿਆਰੀ ਵੀ Turbo immigration ਨੇ ਕਰਵਾਣੀ ਹੈ। ਉਹ ਉਹਦੇ ਬੇਸ ਤੇ ਹੀ ਤੁਹਾਨੂੰ ਸਾਰਾ ਵੀਜ਼ਾ
ਜਦੋਂ ਤੱਕ ਵੀਜ਼ਾ ਨਹੀਂ ਆ ਜਾਂਦਾ, ਉਦੋਂ ਤੱਕ ਤਿਆਰੀ ਕਰਾਓਗੇ?
ਉਦੋਂ ਤੱਕ ਸਾਰੀ ਦੀ ਸਾਰੀ ਤਿਆਰੀ ਦੀ ਜ਼ਿੰਮੇਵਾਰੀ Turbo immigration ਜੀ ਬਿਲਕੁਲ, ਅਸੀਂ ਪੰਜ ਲੱਖ ਰੁਪਇਆ ਲੈਨੇ ਆ।
ਪੰਜ ਲੱਖ ਵਿੱਚ ਹੀ ਹੈ?
ਜੋ ਬੇਸਿਕ ਖਰਚਾ ਬੱਚੇ ਦਾ ਪਹਿਲਾਂ ਹੁੰਦਾ, ਉਹ ਵੀ ਪੰਜ ਲੱਖ ਚੋਂ ਘਟਾ ਕੇ ਲੈਨੇ ਆ। ਮੈਂ ਐਡਸ ਦੇਖਦਾ, ਮੈਂ ਹੁਣ ਰੀਸੈਂਟਲੀ ਐਡਸ ਦੇਖ ਰਿਹਾ ਸੀ ਕਿਸੇ ਦੀ, ਪਚਾਨਵੇਂ ਹਜ਼ਾਰ ਰੁਪਏ ਚ ਕਹਿੰਦੇ ਜੀ ਆਪਣਾ U S A the study visa ਲਗਵਾਓ। ਹਰ ਜਗ੍ਹਾ ਮੈਂ ਉਹਨਾਂ ਦੇ ਹੋਰਡਿੰਗਸ ਦੇਖੇ, ਮੈਂ ਨਾਂ ਨਹੀਂ ਲਵਾਂਗਾ ਕੰਪਨੀ ਦਾ। ਉਹਨਾਂ ਦੇ ਕੁਝ ਬੱਚੇ ਮੇਰੇ ਕੋਲ ਆ ਕੇ ਕਹਿੰਦੇ ਜੀ ਤੁਸੀਂ ਇੰਨੇ ਕਹਿੰਦੇ ਹੋ, ਪੰਜ ਲੱਖ ਕਹਿੰਦੇ ਹੋ, ਪਚਾਨਵੇਂ ਹਜ਼ਾਰ ਰੁਪਏ ਚ ਲਵਾ ਰਹੇ ਨੇ। ਜਦੋਂ ਬੱਚੇ ਉਹਨਾਂ ਦੇ ਦਫ਼ਤਰ ਤੋਂ ਹੋ ਕੇ ਸਾਡੇ ਦਫ਼ਤਰ ਵਾਪਸ ਆਏ ਤੇ ਮੈਨੂੰ ਉਹਨਾਂ ਨੇ ਆ ਕੇ ਦੱਸਿਆ ਜੀ ਪਚਾਨਵੇਂ ਹਜ਼ਾਰ ਤੇ ਸਿਰਫ ਐਡਵਰਟਾਈਜ਼ਮੈਂਟ 'ਚ ਹੀ ਸੀਗਾ, ਅੰਦਰ ਜਾ ਕੇ ਤੇ ਉਹ ਸਾਡੇ ਕੋਲ ਛੇ ਛੇ ਮਹੀਨੇ, ਅੱਠ ਅੱਠ ਮਹੀਨੇ, ਸਾਲ ਦੀ ਫੀਸ ਭਰਵਾ ਰਹੇ ਸੀ, ਜਿਹਦੀ ਕੋਸਟਿੰਗ ਅੱਠ ਲੱਖ ਤੋਂ ਸ਼ੁਰੂ ਹੁੰਦੀ ਸੀ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਰੁਪਏ ਤੱਕ ਸੀਗੀ। ਇੱਕ ਮੇਰੇ ਮਿੱਤਰ ਨੇ, ਮੈਂ ਨਾਮ ਨਹੀਂ ਲਵਾਂਗਾ ਉਹਨਾਂ ਦਾ, ਉਹਨਾਂ ਦਾ ਵੀ ਮੈਨੂੰ ਉਹਨਾਂ ਦੀ ਵੀ ਮੈਂ ਐਡਵਰਟਾਈਜ਼ਮੈਂਟ ਦੇਖੀ, ਜੋ ਕਿ ਬੜੇ ਦਾਅਵੇ ਕਰ ਰਹੇ ਨੇ ਜੀ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਫੀਸ, ਮਤਲਬ ਜਿਸ ਤਰ੍ਹਾਂ ਬੇਸਿਕ ਇੰਟਰਵਿਊ ਜਿਹੜੀ ਉਹ ਕਰਦੇ ਆ, ਕਰਨ ਤੋਂ ਬਾਅਦ ਕਹਿੰਦੇ ਜੀ ਫੀਸ ਵੀਜ਼ਾ ਲੱਗਣ ਤੋਂ ਬਾਅਦ। ਮਤਲਬ ਕਿ ਤੁਸੀਂ ਪਹਿਲਾਂ ਫੀਸ, ਜਦ ਉਹਨਾਂ ਦਾ ਕ੍ਰਾਈਟੇਰੀਆ ਹੀ ਹੈ ਨਹੀਂ ਕਿ ਤੁਸੀਂ ਪੇ ਨਾ ਵੀ ਕਰੋਗੇ ਤਾਂ ਵੀ ਤੁਸੀਂ ਯੂ ਐਸ ਏ ਆ ਕੇ ਪੇ ਕਰ ਸਕਦੇ ਹੋ, ਤੇ ਮੈਨੂੰ ਉਸ ਚੀਜ਼ ਦੀ ਸਮਝ ਨਹੀਂ ਲੱਗਦੀ ਕਿ ਫੀਸ ਵੀਜ਼ਾ ਲੈਣ ਤੋਂ ਬਾਅਦ, ਮਤਲਬ ਵੀਜ਼ਾ ਲੱਗਣ ਤੋਂ ਬਾਅਦ ਕਿੱਦਾਂ। ਸੋ ਮੈਂ ਤਾਂ ਐਡਵਰਟਾਈਜ਼ਮੈਂਟ ਦੇ ਵਿੱਚ ਇਹੀ ਤੁਹਾਨੂੰ ਬਾਰ-ਬਾਰ ਕਹਿਣਾ ਕਿ ਯੂ ਐਸ ਗਵਰਨਮੈਂਟ ਦਾ ਆਪ ਦਾ ਰੂਲ ਹੈ, ਤੁਸੀਂ ਫੀਸ ਜਿਹੜੀ ਹੈ ਇੰਡੀਆ ਤੋਂ ਪੇ ਕਰਨੀ ਚਾਹੁੰਦੇ ਹੋ ਤੇ ਕਰੋ, ਨਹੀਂ ਕਰਨੀ ਚਾਹੁੰਦੇ ਤੁਸੀਂ ਯੂ ਐਸ ਏ ਆ ਕੇ ਆਪ ਪੇ ਕਰ ਸਕਦੇ ਹੋ।
ਤੇ ਰਾਹ 'ਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਏਗੀ ਇਹਨੂੰ ਲੈ ਕੇ?
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ, ਅੱਜ ਤੱਕ ਕੋਈ ਨਹੀਂ ਆਈ। ਜੇ ਕੋਈ ਆਏਗੀ ਤਾਂ ਉਹਦੀ ਜ਼ਿੰਮੇਵਾਰੀ Turbo immigration services ਦੀ ਹੋਏਗੀ। ਸੋ ਇਹ ਸਾਰੀਆਂ ਜਿਹੜੀਆਂ ਐਡਵਰਟਾਈਜ਼ਮੈਂਟ ਕਰਦੇ ਨੇ ਲੋਕੀ, ਫੀਸ ਵੀਜ਼ਾ ਲੱਗਣ ਤੋਂ ਬਾਅਦ ਦਿਓ ਜੀ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦਿਓ ਜੀ, ਪਚਾਨਵੇਂ ਹਜ਼ਾਰ ਪਹਿਲਾਂ ਲਵਾਂਗੇ, ਸੱਤਰ ਹਜ਼ਾਰ ਪਹਿਲਾਂ ਲਵਾਂਗੇ, ਬਾਅਦ ਚ ਬਾਅਦ ਵਾਲਾ ਸਿਨੈਰੀਓ ਵੀ ਸਾਡੇ ਨਾਲ ਡਿਸਕਸ ਕਰੋ, ਫਿਰ ਤੁਹਾਨੂੰ ਸਮਝ ਲੱਗੂਗਾ ਕਿ ਪੰਜ ਲੱਖ ਜ਼ਿਆਦਾ ਹੈ ਕਿ ਜਾਂ ਉਹ ਕਹਿ ਰਹੇ ਨੇ ਤੇ ਉਹ ਜ਼ਿਆਦਾ ਵਧੀਆ ਵਾ।
ਯੂ ਐਸ ਏ the interview ਤੇ ਸਪਾਊਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ ਦੋ ਮਿੰਟ ਦੀ ਇੰਟਰਵਿਊ ਹੈ।
ਅੱਛਾ।
ਦੋ ਮਿੰਟ ਦੀ ਇੰਟਰਵਿਊ, ਜਿਹੜੇ ਸਵਾਲ ਜਵਾਬ ਹੋਣੇ ਮੈਂ ਆਲਰੇਡੀ ਕਹਿ ਚੁੱਕਿਆ, ਠੀਕ ਹੈ।
ਹੂੰ ਹੂੰ
ਐਜ਼ ਵੈਲ ਐਜ਼ ਜਿਹੜੀ ਗੱਲ ਆਉਂਦੀ ਸਪਾਊਸ ਦੀ, ਕਈ ਬੱਚੇ ਮੈਨੂੰ ਆ ਕੇ ਦੱਸਦੇ ਨੇ ਜੀ ਉਹ ਫਲਾਣੇ ਕੰਸਲਟੈਂਟ ਕੋਲ ਗਏ ਸੀ, ਉਹ ਕਹਿੰਦਾ ਜੀ ਸਪਾਊਸ ਤਾਂ ਜਾ ਹੀ ਨਹੀਂ ਸਕਦਾ।
ਹੂੰ ਹੂੰ
ਉਹ ਫਲਾਣੇ ਫਲਾਣੇ ਕੰਸਲਟੈਂਟ ਕੋਲ ਗਏ ਸੀ ਜੀ, ਉਹ ਕਹਿੰਦਾ ਜੀ ਸਪਾਊਸ ਤੇ ਜਾਂਦਾ ਹੀ ਨਹੀਂ, ਇੱਥੇ ਐਲੀਜੀਬਲ ਹੀ ਹੈ ਨਹੀਂ। ਤੁਹਾਡਾ ਸਪਾਊਸ ਤੁਹਾਡੇ ਨਾਲ ਪਹਿਲੇ ਦਿਨ ਤੋਂ ਫਲਾਈ ਕਰ ਸਕਦਾ, ਮਤਲਬ ਤੁਸੀਂ ਇਕੱਠੇ, ਯੈਸ, ਇਕੱਠੇ ਜਹਾਜ਼ ਦੀਆਂ ਟਿਕਟਾਂ ਖਰੀਦੋ, ਇਕੱਠੇ ਤੁਸੀਂ ਆਪਣੇ ਜਹਾਜ਼ 'ਚ ਬੈਠੋ ਤੇ ਇਕੱਠੇ ਤੁਸੀਂ ਉਸ ਤੱਕ ਚਲੇ ਜਾਓ।
ਨਾਲ ਹੀ ਕਰੇਗਾ।
ਐਜ਼ ਵੈਲ ਐਜ਼ ਜਿਹੜਾ ਮੇਨ ਐਪਲੀਕੈਂਟ ਆ, ਜਿਹਨੇ ਪੜਨ ਜਾਣਾ, ਉਹਦੀ ਇੰਟਰਵਿਊ ਇੰਗਲਿਸ਼ 'ਚ ਹੋਏਗੀ ਤੇ ਜਿਹੜਾ ਡਿਪੈਂਡੈਂਟ, ਯਾਨੀ ਕਿ ਉਹਦਾ ਸਪਾਊਸ ਜਿਹੜਾ ਨਾਲ ਜਾ ਰਿਹਾ, ਉਹਦੀ ਇੰਟਰਵਿਊ ਜਿਹੜੀ ਹੈ ਹਿੰਦੀ ਜਾਂ ਪੰਜਾਬੀ ਜਾਂ ਕਿਸੇ ਵੀ ਹੋਰ ਲੈਂਗੁਏਜ ਅਗਰ ਉਹ ਦੇਣਾ ਚਾਹੁੰਦਾ, ਉਹ ਉੱਥੇ ਦੇ ਸਕਦਾ। ਉਹਦੇ ਵਿੱਚ ਇਹ ਕੰਪਲਸ਼ਨ ਨਹੀਂ ਹੈਗੀ ਕਿ ਉਹ ਸਿਰਫ ਇੰਗਲਿਸ਼ 'ਚ ਇੰਟਰਵਿਊ ਦੇਵੇ, ਨਹੀਂ, ਉਹ ਹਿੰਦੀ, ਪੰਜਾਬੀ ਜਾਂ ਕਿਸੇ ਹੋਰ ਅਦਰ ਲੈਂਗੁਏਜ ਦੇ ਵਿੱਚ ਆਪਣਾ ਇੰਟਰਵਿਊ ਦੇਣਾ ਚਾਹੁੰਦਾ ਤੇ ਦੇ ਸਕਦਾ। ਸੋ ਅਗਰ ਉਹਨਾਂ ਦੇ ਨਾਲ ਉਹਨਾਂ ਦੇ ਕੋਈ, ਜਿਵੇਂ ਸਪਾਊਸ ਬਾਰੇ ਮੈਂ ਕਹਿ ਰਿਹਾ, ਤੇ ਉਹਨਾਂ ਦੇ ਨਾਲ ਅਗਰ ਉਹਨਾਂ ਦੇ ਡਿਪੈਂਡੈਂਟ ਨੇ, ਉਹਨਾਂ ਦੇ ਇੱਕ, ਦੋ, ਤਿੰਨ ਬੱਚੇ ਵੀ ਨੇ, ਤੇ ਉਹ ਵੀ ਨਾਲ ਦੀ ਨਾਲ ਪਹਿਲੇ ਦਿਨ ਤੋਂ ਹੀ ਟਰੈਵਲ ਕਰ ਸਕਦੇ ਨੇ।
ਯੂ ਐਸ ਏ ਤੋਂ ਅਗਰ ਰਿਫਿਊਜ਼ਲ ਹੋਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ ਰਿਫਿਊਜ਼ਲ ਦੇ ਜਿਹੜਾ ਯੂ ਐਸ ਗਵਰਨਮੈਂਟ ਆ, ਉਹ ਰਿਫਿਊਜ਼ਲ ਦੇ ਉੱਤੇ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਉਹ ਕਹਿੰਦਾ ਜੀ, ਉਹਨਾਂ ਦਾ ਨਾ ਸਿਸਟਮ ਹੀ ਬੜਾ ਵੱਖਰਾ ਜਿਹਾ। ਦੇਖੋ, ਅਸੀਂ ਜਦੋਂ ਕੈਨੇਡਾ ਦੀ ਫਾਈਲ ਲਾਉਂਦੇ ਆ, ਯੂਕੇ ਦੀ ਫਾਈਲ ਲਾਉਂਦੇ ਆ, ਆਸਟ੍ਰੇਲੀਆ ਦੀ ਫਾਈਲ ਲਾਉਂਦੇ ਆ, ਅਸੀਂ ਆਨਲਾਈਨ ਸਾਰੇ ਡਾਕੂਮੈਂਟ ਜਮ੍ਹਾਂ ਕਰਵਾ ਦਿੰਦੇ ਆ। ਆਨਲਾਈਨ ਉਹ ਡਾਕੂਮੈਂਟ ਦੀ ਅਸੈਸਮੈਂਟ ਕਰਦੇ ਆ, ਵੀਜ਼ਾ ਗ੍ਰਾਂਟ ਕਰਦੇ ਨੇ ਜਾਂ ਵੀਜ਼ਾ ਰਿਫਿਊਜ਼ ਕਰ ਦਿੰਦੇ ਨੇ।
ਯੂਐਸ ਗਵਰਨਮੈਂਟ ਦਾ ਰੂਲ ਤੇ ਜਾਂ ਕਹਿ ਲਓ ਉਹਨਾਂ ਦਾ ਸਿਸਟਮ ਮਤਲਬ ਕੁਆਇਟ ਡਿਫਰੈਂਟ ਆ। ਉਹ ਕਹਿੰਦੇ ਆ ਕਿ ਅਸੀਂ ਕੰਸਲਟੈਂਟ ਤੇ ਭਰੋਸਾ ਨਹੀਂ ਕਰਦੇ, ਕਿਉਂਕਿ ਦੇਖੋ, ਅਸੀਂ ਵੀ ਡੇਲੀ ਨਿਊਜ਼ ਸੁਣਦੇ ਆ, ਕੰਸਲਟੈਂਟ ਨੇ ਗਲਤ ਪੇਪਰ ਲਾ ਤੇ ਜੀ ਉਹਦਾ ਬੈਨ ਲੱਗ ਗਿਆ, ਕੰਸਲਟੈਂਟ ਨੇ ਇਹ ਕਰਤਾ ਜੀ, ਉਹਦੀ ਰਿਫਿਊਜ਼ਲ ਆ ਗਈ। ਸੋ ਇਹਦੇ ਵਿੱਚ ਕੀ ਆ ਕਿ ਬੱਚਾ ਆਪ ਐਮਬੈਸੀ 'ਚ ਜਾਂਦਾ, ਸਾਰੇ ਪੇਪਰ ਉਹਦੇ ਹੱਥ 'ਚ ਹੁੰਦੇ ਆ, ਬੱਚਾ ਦੋ ਮਿੰਟ ਉਹਦੇ ਨਾਲ ਵਨ ਟੂ ਵਨ ਆਪ ਡਿਸਕਸ਼ਨ ਕਰਦਾ ਤੇ ਵੀਜ਼ਾ ਆਪ ਹੀ ਲੈ ਆਉਂਦਾ। ਇਹਦੇ 'ਚ ਕਿਸੇ ਵੀ ਕੰਸਲਟੈਂਟ ਦਾ ਜਿਹੜਾ ਕਿ ਮੇਜਰ ਕੋਈ ਰੋਲ ਹੈ ਨਹੀਂ ਕਿ ਕੰਸਲਟੈਂਟ ਕਹੇ ਕਿ ਜੀ ਮੈਂ ਹੀ ਰੱਬ ਆ, ਤੂੰ ਮੇਰੇ ਕਰਕੇ ਟਿਕਿਆ ਵਾ, ਤੇ ਇਸ ਤਰ੍ਹਾਂ ਦਾ ਬਿਲਕੁਲ ਵੀ ਸਿਨੈਰੀਓ ਨਹੀਂ ਹੈਗਾ। ਦੋ ਮਿੰਟ ਦੀ ਇੰਟਰਵਿਊ ਹੈ, ਤੁਸੀਂ ਆਪ ਹੀ ਜਾਣਾ ਹੈ, ਆਪ ਹੀ ਵੀਜ਼ਾ ਲੈਣਾ ਤੇ ਆਪ ਹੀ ਐਮਬੈਸੀ
ਜਿਹੜੀਆਂ ਗੱਲਾਂ ਕੈਮਰੇ ਦੇ ਅੱਗੇ ਕਰ ਰਹੇ ਹੋ, ਉਹੀ ਆਫਿਸ 'ਚ ਜਾ ਕੇ ਹੋ ਗਈਆਂ ਨੇ?
ਜੀ, ਜਿੰਨੇ ਬੱਚੇ ਅੱਜ ਤੱਕ ਆਏ ਨੇ, ਸਾਰੀਆਂ ਗੱਲਾਂ ਸੇਮ ਨੇ। ਪੰਜ ਲੱਖ ਚ ਯੂ ਐਸ ਏ the study visa ਲਗਵਾ ਕੇ ਦਿੰਨੇ ਆ, ਕਾਫੀ ਸਮੇਂ ਤੋਂ ਲਗਵਾ ਰਹੇ ਆ ਤੇ ਕਾਫੀ ਸਮੇਂ ਜਦੋਂ ਤੱਕ ਕੋਈ ਨਵੀਂ ਅਪਡੇਟ ਨਹੀਂ ਆਂਦੀ, ਉਦੋਂ ਤੱਕ ਤੇ ਅਸੀਂ ਸਾਡਾ ਸਿਨੈਰੀਓ ਸੇਮ ਹੀ ਹੈ।
ਮੈਂ ਤਾਂ ਇਹੀ ਸਲਾਹ ਦਵਾਂਗੀ, ਜਿਹੜੇ ਲੋਕੀ ਡੰਕੀ ਲਾ ਕੇ ਜਾ ਰਹੇ ਹੈ, ਉਹ ਅਗਰ ਤੁਹਾਨੂੰ ਮਿਲਣਾ ਚਾਹਣ ਤੇ ਕਿੱਥੇ ਜਾ ਕੇ ਮਿਲਣ?
ਜਿਹੜੇ ਪਹਿਲੀ ਗੱਲ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਡੋਂਕੀ ਡੋਂਕੀ ਵਾਲੇ ਪਾਸੇ ਨਾ ਧਿਆਨ ਦਿਓ।
ਹੂੰ
ਬਾਰਡਰਾਂ ਤੇ ਸਖਤੀਆਂ ਬਹੁਤ ਵੱਧ ਚੁੱਕੀਆਂ ਤੇ ਟਰੰਪ ਸਰਕਾਰ ਬਿਲਕੁਲ ਇਸ ਚੀਜ਼ ਦੇ ਖਿਲਾਫ ਹੈ ਕਿ ਜਿਹੜਾ ਬਾਰਡਰ ਟੱਪੇਗਾ, ਉਹ ਉਹਨਾਂ ਦੀ ਹਿਰਾਸਤ 'ਚ ਹੋਏਗਾ। ਹਜੇ ਤਾਂ ਹਿਰਾਸਤ ਵਾਲੀਆਂ ਗੱਲਾਂ ਆ ਰਹੀਆਂ, ਉਹ ਵੀ ਦਿਨ ਦੂਰ ਨਹੀਂ ਜਿੱਦਣ ਉਹਨਾਂ ਨੇ ਗੋਲੀ ਮਾਰਨ ਦੇ ਆਰਡਰ ਵੀ ਦੇ ਦਿੱਤੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਵੀਰ ਭਰਾਵਾਂ ਨੂੰ ਆ ਕਿ ਡੋਂਕੀ ਦਾ ਰਸਤਾ ਨਾ ਚੁਣੋ, ਨਾ ਆਪਣੀਆਂ ਜ਼ਮੀਨਾਂ ਵੇਚੋ, ਨਾ ਇੰਨਾ ਪੈਸਾ ਵੇਸਟ ਕਰੋ। ਟਰੰਪ ਸਰਕਾਰ ਇਲੀਗਲ ਬੰਦੇ ਨੂੰ ਚੁੱਕ ਕੇ ਇੰਡੀਆ ਭੇਜ ਰਹੀ ਹੈ। ਇੱਥੇ ਪੰਜਾਬ ਅੱਧੇ ਨਾਲੋਂ ਜ਼ਿਆਦਾ ਇਹੀ ਡਰ 'ਚ ਬੈਠਾ ਹੈ ਕਿ ਟਰੰਪ ਟਰੰਪ ਸਰਕਾਰ ਨੇ ਆਂਦਿਆਂ ਯੂ ਐਸ ਏ ਚੋਂ ਪੰਜਾਬੀ ਬੰਦੇ ਬਾਹਰ ਕੱਢਣੇ ਸ਼ੁਰੂ ਕਰਤੇ। ਪੂਰੀ ਨਿਊਜ਼ ਸੁਣੋ। ਪੂਰੀ ਨਿਊਜ਼ ਇਹ ਹੈ ਕਿ ਟਰੰਪ ਸਰਕਾਰ ਨੇ ਜਿਹੜੇ ਵੀ ਇਲੀਗਲ ਬੰਦੇ ਸੀਗੇ, ਉਹ ਵਾਪਸ ਭੇਜ ਰਿਹਾ, ਨਾ ਕਿ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ, ਨਾ ਕਿ ਜਿਹੜੇ ਉੱਥੋਂ ਦੇ ਸਟੂਡੈਂਟ ਵੀਜ਼ੇ ਤੇ ਨੇ, ਉਹਨਾਂ ਨੂੰ ਬਿਲਕੁਲ ਵੀ ਨਹੀਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹ ਆਪਣੇ ਤਰੀਕੇ ਆਪਣੇ ਤਰੀਕੇ ਨਾਲ ਜਿਵੇਂ ਉਹ ਗਏ ਸੀ ਇੱਕ ਨੰਬਰ 'ਚ ਆਪਣੀ ਪੜ੍ਹਾਈ ਕਰ ਰਹੇ ਨੇ, ਪੜ੍ਹਾਈ ਦੇ ਨਾਲ ਨਾਲ ਆਪਣੀ ਪਾਰਟ ਟਾਈਮ ਜੌਬਸ ਕਰ ਰਹੇ ਨੇ, ਉਹਨਾਂ ਨੂੰ ਪ੍ਰੋਪਰ ਸਹੂਲਤ ਦਿੱਤੀ ਜਾ ਰਹੀ ਹੈ ਟਰੰਪ ਸਰਕਾਰ ਵੱਲੋਂ। ਸਿਰਫ ਤੇ ਸਿਰਫ ਕਮਾਂਡ ਕੱਸੀ ਹੈ ਇਲੀਗਲ ਬੰਦਿਆਂ ਦੇ ਉੱਤੇ। ਅਗਰ ਤੁਸੀਂ ਆਪਣੀ ਪ੍ਰੋਫਾਈਲ ਅਸੈਸ ਕਰਾਉਣਾ ਚਾਹੁੰਦੇ ਹੋ ਫ੍ਰੀ ਆਫ ਕੋਸਟ ਕਿ ਤੁਸੀਂ ਯੂ ਐਸ ਏ ਜਾਣ ਲਈ ਐਲੀਜੀਬਲ ਹੋ ਕਿ ਨਹੀਂ ਐਲੀਜੀਬਲ ਹੋ, ਤੁਸੀਂ ਸਾਡੇ ਹੇਠ ਲਿਖੇ ਨੰਬਰ, ਹੈਲਪਲਾਈਨ ਨੰਬਰ ਜੋ ਕਿ ਅਠਾਸੀ ਸੱਤ ਇੱਕ ਤਿੰਨ ਇਕਿਆਸੀ ਸੱਤ ਇੱਕ ਤਿੰਨ ਤੇ ਫੋਨ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰੋ। ਸਾਡੇ ਆਫਿਸ ਨੇ ਜੀ TarnTaran ਤੇ ਅੰਮ੍ਰਿਤਸਰ, ਉਹਨਾਂ ਦੋਨਾਂ ਆਫਿਸਾਂ ਦੇ ਵਿੱਚ ਵਿਜ਼ਿਟ ਕਰੋ, ਮੈਨੂੰ ਮਿਲੋ, ਮੇਰੀ ਐਕਸਪਰਟਸ ਨੂੰ ਮਿਲੋ ਤੇ ਆਪਣੀ ਪ੍ਰੋਫਾਈਲ ਅਸੈਸ ਕਰਾਓ। ਤੇ ਡੋਂਕੀ ਲਾਉਣ ਤੋਂ ਪਹਿਲਾਂ ਮੇਰੀ ਇੱਕ ਪਰਸਨਲ ਰਿਕੁਐਸਟ ਹੈ ਕਿ ਇੱਕ ਵਾਰੀ ਸਾਡੀ ਟੀਮ ਨਾਲ ਵਾਰਤਾਲਾਪ ਜ਼ਰੂਰ ਕੀਤਾ ਜਾਵੇ। ਧੰਨਵਾਦ।